ਤਾਂ ਜੀ ਦੋਸਤੋ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਤਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਨਤੀਜੇ ਉਹ ਆ ਚੁੱਕੇ ਨੇ ਤੇ ਦੁਬਾਰਾ ਤੋਂ ਭਾਜਪਾ ਦੀ ਜਿੱਤ ਹੋਈ ਹੈਗੀ ਤੇ ਨਰਿੰਦਰ ਮੋਦੀ ਦੁਬਾਰਾ ਤੋਂ ਪ੍ਰਧਾਨ ਮੰਤਰੀ ਬਣ ਗਿਆ। ਤੇ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਾਂਗਰਸ ਲੈ ਕੇ ਗਈ ਹੈਗੀ ਸੀਟਾਂ ਤੇ ਇਸ ਦੇ ਨਾਲ ਹੀ ਸਭ ਤੋਂ ਚਰਚਾ ਵਾਲੀ ਸੀਟ ਸੀਗੀ ਖਡੂਰ ਸਾਹਿਬ ਦੀ, ਜਿੱਥੇ ਕਿ amritpal singh ਖੜਾ ਹੋਇਆ ਸੀਗਾ। ਤੇ ਇੱਥੇ ਤੁਹਾਨੂੰ ਦੱਸ ਦਈਏ ਵੀ ਅੰਮ੍ਰਿਤਪਾਲ ਦੀ ਜਿੱਤ ਹੋਈ ਹੈਗੀ ਤੇ ਦੱਸਿਆ ਜਾ ਰਿਹਾ ਹੈਗਾ ਵੀ ਕਰੀਬ 1 ਲੱਖ ਵੋਟਾਂ ਦੇ ਫਰਕ ਦੇ ਨਾਲ ਉਹ ਜਿੱਤਿਆ ਹੈਗਾ। ਤੇ ਹੁਣ ਵੱਡਾ ਸਵਾਲ ਸਾਰਿਆਂ ਦੇ ਮਨ ਦੇ ਵਿੱਚ ਇਹੀ ਹੈਗਾ ਕਿ ਕੀ amritpal singh ਹੁਣ ਜੇਲ੍ਹ ਦੇ ਵਿੱਚੋਂ ਰਿਹਾ ਹੋਵੇਗਾ, ਕਿਉਂਕਿ ਹੁਣ ਤੁਹਾਨੂੰ ਵੀ ਪਤਾ ਵੀ ਉਹ ਐਮਪੀ ਬਣ ਚੁੱਕਿਆ ਹੈਗਾ ਤੇ ਕਾਫੀ ਵੱਡੇ ਫਰਕ ਦੇ ਨਾਲ ਜਿੱਤਿਆ ਹੈਗਾ। ਤੇ ਹੁਣ ਖਬਰਾਂ ਤੇ ਇਹੀ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ ਵੀ ਬਹੁਤ ਜਲਦ amritpal singh ਆਪਾਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਹੁੰਦਾ ਹੋਇਆ ਵੀ ਨਜ਼ਰ ਆ ਸਕਦਾ ਹੈਗਾ। ਤਾਂ ਥੋੜਾ ਬਹੁਤਾ ਸਮਾਂ ਲੱਗ ਸਕਦਾ ਇਸ ਕੰਮ ਦੇ ਵਿੱਚ। ਬਾਕੀ ਤੁਹਾਡਾ ਕੀ ਕਹਿਣਾ ਇਸ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਹੋਰ ਪੰਜਾਬ ਦੀਆਂ ਅਪਡੇਟਸ ਲੈਣ ਦੇ ਲਈ।